ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਜ਼ਿੰਦਗੀ ਇੱਕ ਕਿਤਾਬ ਤੇ। ਅਸੀਂ ਤੁਹਾਡੇ ਲਈ ਨਾਵਲ ਪੰਜਾਬ ਦੇ ਮਹਾਰਾਜਾ ਰਣਜੀਤ ਸਿੰਘ ਦਾ ਅਸਲੀ ਰੂਪ ਭਾਗ ਦੂਜਾ ਦਾ ਅਧਿਆਇ ਤੀਜਾ ਲੈ ਕੇ ਹਾਜ਼ਰ ਹੋਏ ਹਾਂ। ਕਿਰਪਾ ਕਰਕੇ ਇਸ ਅਧਿਆਇ ਨੂੰ ਅਖੀਰ ਤੱਕ ਜ਼ਰੂਰ ਸੁਣਨਾ ਜੀ। ਅਧਿਆਇ ਸ਼ੁਰੂ ਕਰਨ ਤੋਂ ਪਹਿਲਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਅਧਿਆਇ ਸ਼ੁਰੂ ਕਰਦੇ ਹਾਂ ਜੀ। ਸਿੱਖਾਂ ਦਾ ਆਗੂ। ਜਦੋਂ ਜਵਾਨ ਆਗੂ ਰਣਜੀਤ ਸਿੰਘ ਨੇ ਆਪਣੇ ਘਰੇਲੂ ਕੰਮਾਂ ਨੂੰ ਨਿਪਟਾ ਕੇ ਆਪਣੇ ਘਰ ਤੇ ਮਿਸਲ ਤੋਂ ਬਾਹਰ ਦੀ ਹਾਲਤ ਨੂੰ ਵੇਖਿਆ ਤਾਂ ਗਹਿਰੀ ਸੋਚ ਵਿੱਚ ਪੈ ਗਿਆ। ਇੱਕ ਗੱਲ ਸਪਸ਼ਟ ਸੀ ਕਿ ਸਿੱਖਾਂ ਲਈ ਅਜੇ ਔਖਾ ਵੇਲਾ ਸਾਹਮਣੇ ਸੀ। ਮਿਸਲ ਪ੍ਰਬੰਧ ਗੁਰੂ ਗੋਬਿੰਦ ਸਿੰਘ ਜੀ ਦੇ ਖਾਲਸਾ ਸੂਰਬੀਰਾਂ ਦੁਆਰਾ ਰੱਖੀ ਨੀਂਹ ਤੇ ਇੱਕ ਸੰਯੁਕਤ ਭਾਈਚਾਰੇ ਦੇ ਰੂਪ ਵਿੱਚ ਉਸਾਰਿਆ ਗਿਆ ਸੀ। ਉਹ ਹੌਲੀ-ਹੌਲੀ ਕਮਜ਼ੋਰ ਪੈ ਰਿਹਾ ਸੀ ਅਤੇ ਅਜਿਹੀਆਂ ਛੋਟੀਆਂ-ਛੋਟੀਆਂ ਰਿਆਸਤਾਂ ਦਾ ਰੂਪ ਧਾਰਨ ਕਰੀ ਜਾ ਰਿਹਾ ਸੀ, ਜਿਨ੍ਹਾਂ ਦੇ ਸਰਦਾਰ ਆਪਸ ਵਿੱਚ ਲੜਦੇ, ਇੱਕ ਦੂਸਰੇ ਦੇ ਵਿਰੁੱਧ ਸਾਜ਼ਿਸ਼ਾਂ ਰਚਦੇ ਰਹਿੰਦੇ ਸਨ। ਇੱਥੋਂ ਤੱਕ ਕਿ ਪਟਿਆਲੇ ਦੇ ਰਾਜਾ ਸਾਹਿਬ ਸਿੰਘ ਨੇ ਅਬਦਾਲੀ ਦੇ ਪੋਤਰੇ ਜ਼ਮਾਨ ਸ਼ਾਹ ਨੂੰ ਉੱਤਰੀ ਭਾਰਤ ਵਿੱਚ ਦੁਬਾਰਾ ਅਫ਼ਗਾਨ ਹਕੂਮਤ ਕਾਇਮ ਕਰਨ ਲਈ ਸਹਾਇਤਾ ਦਾ ਪ੍ਰਸਤਾਵ ਪੇਸ਼ ਕੀਤਾ। ਸ਼ਾਹ ਜ਼ਮਾਨ ਨੂੰ ਦੋ ਹੋਰ ਸਰਦਾਰਾਂ ਤੋਂ ਵੀ ਸਹਾਇਤਾ ਦੀ ਆਸ ਸੀ। ਇੱਕ ਨਿਜ਼ਾਮੂਦੀਨ ਖਾਨ, ਕਸੂਰ ਦਾ ਪਠਾਨ ਸਰਦਾਰ, ਤੇ ਦੂਜਾ ਸੰਸਾਰ ਚੰਦ, ਕਾਂਗੜੇ ਦਾ ਰਾਜਪੂਤ ਰਾਜਾ। ਨਿਜ਼ਾਮੂਦੀਨ ਧਰਮ ਤੇ ਨਸਲ ਦੋਹਾਂ ਪੱਖਾਂ ਤੋਂ ਅਫ਼ਗਾਨ ਬਾਦਸ਼ਾਹ ਦਾ ਵਫ਼ਾਦਾਰ ਸੀ ਅਤੇ ਉਹ ਸਿੱਖ ਮਿਸਲਾਂ ਦੀ ਵਧਦੀ ਸ਼ਕਤੀ ਵੱਲੋਂ ਪਰੇਸ਼ਾਨ ਵੀ ਸੀ। ਸੰਸਾਰ ਚੰਦ ਆਪਣੇ ਰਾਜ ਭਾਗ ਨੂੰ ਵਧਾ ਕੇ ਪਹਾੜੀ ਇਲਾਕੇ ਤੋਂ ਇਲਾਵਾ ਸਿੱਖ ਗੁਆਂਢੀਆਂ ਦੇ ਮੈਦਾਨੀ ਇਲਾਕਿਆਂ ਤੇ ਕਬਜ਼ਾ ਕਰਨ ਦੇ ਸੁਪਨੇ ਲੈ ਰਿਹਾ ਸੀ। ਇੱਕ ਹੋਰ ਅੰਦਰੂਨੀ ਖ਼ਤਰਾ ਸਿੱਖਾਂ ਨੂੰ ਅੰਗਰੇਜ਼ ਜਾਰਜ ਥਾਮਸ ਤੋਂ ਵੀ ਸੀ, ਜਿਸ ਨੇ ਇੱਕ ਵੱਖਰੀ ਰਿਆਸਤ ਬਣਾ ਲਈ ਸੀ ਅਤੇ ਜਿਸ ਦੀ ਰਾਜਧਾਨੀ ਹਾਂਸੀ ਸੀ। ਇਹ ਅੰਗਰੇਜ਼ ਨਿਰਾ ਪਟਿਆਲਾ ਤੇ ਜੀਂਦ ਦੇ ਇਲਾਕਿਆਂ ਵਿੱਚ ਅਚਾਨਕ ਲੁੱਟ-ਮਾਰ ਹੀ ਨਹੀਂ ਕਰਦਾ ਸੀ, ਸਗੋਂ ਸਿੰਧ ਦਰਿਆ ਦੇ ਕੰਢੇ ਤੇ ਯੂਨੀਅਨ ਜੈਕ ਦਾ ਝੰਡਾ ਵੀ ਲਹਿਰਾਉਣਾ ਚਾਹੁੰਦਾ ਸੀ। ਇੱਕ ਹੋਰ ਖ਼ਤਰਾ ਗੋਰਖ ਸਰਦਾਰ ਅਮਰ ਸਿੰਘ ਥਾਪਾ ਤੋਂ ਸੀ, ਜਿਸ ਨੇ ਆਪਣੀ ਰਾਜਸੀ ਹੱਦ ਨੂੰ ਸੰਸਾਰ ਚੰਦ ਦੇ ਰਾਜ ਤੱਕ ਲੈ ਆਂਦਾ ਸੀ ਅਤੇ ਡਰ ਸੀ ਕਿ ਇਹ ਸੰਸਾਰ ਚੰਦ ਨਾਲ ਰਲ ਕੇ ਸਿੱਖਾਂ ਤੇ ਵੀ ਹਮਲਾ ਕਰ ਸਕਦਾ ਹੈ।
ਦੋ ਹੋਰ ਮਹਾਨ ਸ਼ਕਤੀਆਂ ਜਿਨ੍ਹਾਂ ਨਾਲ ਵਾਹ ਪੈਂਦਾ ਸੀ, ਮਰਹੱਟੇ ਤੇ ਅੰਗਰੇਜ਼ ਸਨ। ਮਰਹੱਟਿਆਂ ਨੇ ਮੁਗਲ ਬਾਦਸ਼ਾਹ ਨੂੰ ਆਪਣੇ ਅਧੀਨ ਕੀਤਾ ਹੋਇਆ ਸੀ ਤੇ ਦੱਖਣੀ ਪੰਜਾਬ ਵਿੱਚ ਚੰਗੀ ਤਰ੍ਹਾਂ ਜੰਮੇ ਬੈਠੇ ਸਨ ਤੇ ਉਹਨਾਂ ਦਾ ਪੱਕਾ ਅੱਡਾ ਮੇਰਠ ਸੀ। ਉਹਨਾਂ ਦੇ ਫਰਾਂਸੀਸੀ ਜਰਨੈਲ ਅਕਸਰ ਫੜ੍ਹਾਂ ਮਾਰਦੇ ਫਿਰਦੇ ਸਨ ਕਿ ਉਹ ਮਰਹੱਟਾ ਰਾਜ ਨੂੰ ਸਾਰੇ ਪੰਜਾਬ ਤੇ ਨਹੀਂ, ਸਗੋਂ ਖੈਬਰ ਤੱਕ ਲੈ ਜਾਣਗੇ। ਅੰਗਰੇਜ਼, ਜੋ ਪੂਰਬੀ ਭਾਰਤ ਤੇ ਰਾਜ ਕਰਦੇ ਸਨ, ਉਹਨਾਂ ਨੇ ਵੀ ਆਪਣੀ ਸੁਰੱਖਿਆ ਅਧੀਨ ਇਲਾਕੇ ਦੀ ਹੱਦ ਨੂੰ ਸਤਲੁਜ ਨਦੀ ਦੇ ਦੱਖਣ ਕੰਢੇ ਤੱਕ ਪਹੁੰਚਾ ਦਿੱਤਾ ਸੀ। ਕੋਈ ਨਹੀਂ ਸੀ ਆਖ ਸਕਦਾ ਕਿ ਉਹ ਅੱਗੋਂ ਕੀ ਕਰਨ ਵਾਲੇ ਹਨ। ਅਫ਼ਗਾਨ ਹਮਲਾ, ਜਿਸ ਦਾ ਕਾਫ਼ੀ ਸਮੇਂ ਤੋਂ ਡਰ ਸੀ, ਉਹ 1796 ਈਸਵੀ ਦੇ ਅਖੀਰ ਵਿੱਚ ਆ ਵਾਪਰਿਆ। ਸ਼ਾਹ ਜ਼ਮਾਨ ਨੇ 30,000 ਸੈਨਾ ਸਮੇਤ ਭਾਰਤ ਉੱਤੇ ਧਾਵਾ ਬੋਲ ਦਿੱਤਾ। ਉਸ ਨੂੰ ਕਸੂਰ ਦੇ ਨਵਾਬ ਨਿਜ਼ਾਮੂਦੀਨ ਤੇ ਪਟਿਆਲੇ ਦੇ ਰਾਜਾ ਸਾਹਿਬ ਸਿੰਘ ਤੋਂ ਹੀ ਨਹੀਂ, ਬਲਕਿ ਰੋਹਿਲਾ ਅਫ਼ਗਾਨਾਂ ਤੇ ਅਵਧ ਦੇ ਨਵਾਬ ਵਜ਼ੀਰ ਵੱਲੋਂ ਵੀ ਮਦਦ ਦੀ ਆਸ ਸੀ। ਉਸ ਨੂੰ ਮੁਗਲ ਬਾਦਸ਼ਾਹ ਦੀ ਕੋਈ ਪਰਵਾਹ ਨਹੀਂ ਸੀ। ਉਸ ਨੂੰ ਆਸ ਸੀ ਕਿ ਅੰਗਰੇਜ਼ ਸਿਆਣਪ ਤੋਂ ਕੰਮ ਲੈਣਗੇ ਤੇ ਅਟੰਕ ਰਹਿਣਗੇ। ਜਿੱਥੋਂ ਤੱਕ ਮਰਹੱਟਿਆਂ ਦਾ ਸੰਬੰਧ ਹੈ, ਉਹ ਉਹਨਾਂ ਨਾਲ ਸਿੱਖਾਂ ਨਾਲ ਨਿਪਟ ਕੇ ਨਿਬੜਨਾ ਚਾਹੁੰਦਾ ਸੀ। ਇਸ ਸਮੇਂ ਸਿੱਖਾਂ ਦੀਆਂ ਪ੍ਰਸਿੱਧ ਮਿਸਲਾਂ ਸ਼ੁਕਰਚੱਕੀ ਅਤੇ ਫੂਲਕੀਆ, ਜੋ ਵਿਰੋਧੀਆਂ ਵੱਲ ਸਨ, ਤੋਂ ਇਲਾਵਾ ਕਨ੍ਹਈਆ, ਨਕਈ, ਆਹਲੂਵਾਲੀਆ ਤੇ ਭੰਗੀ ਸਨ। ਰਣਜੀਤ ਸਿੰਘ ਦੇ ਪਹਿਲਾਂ ਹੀ ਕਨ੍ਹਈਆ ਤੇ ਨਕਈਆਂ ਨਾਲ ਵਿਆਹ ਦੇ ਸੰਬੰਧ ਸਨ। ਆਹਲੂਵਾਲੀਆ ਬਾਰੇ ਉਹ ਆਸ਼ਾ ਕਰਦਾ ਸੀ ਕਿ ਉਹਨਾਂ ਦਾ ਸਰਦਾਰ ਫਤਿਹ ਸਿੰਘ ਪੰਜਾਬ ਦੇ ਬਚਾਅ ਲਈ ਰਣਜੀਤ ਸਿੰਘ ਦਾ ਸਾਥ ਦੇਵੇਗਾ। ਭੰਗੀਆਂ ਵੱਲੋਂ ਉਸ ਨੂੰ ਇਹ ਆਸ ਸੀ, ਸੋ ਉਹਨਾਂ ਨਾਲ ਨਿਪਟਣ ਲਈ ਉਹ ਤਿਆਰ ਸੀ। ਛੋਟੇ-ਮੋਟੇ ਮਿਸਲਦਾਰ ਜੋ ਅਫ਼ਗਾਨਾਂ ਦੇ ਹਮਲੇ ਵਾਲੇ ਰਾਹ ਤੇ ਵਸਦੇ ਸਨ, ਉਹ ਆਪਣੇ ਬਚਾਅ ਲਈ ਪਹਾੜਾਂ ਵਿੱਚ ਜਾ ਲੁਕੇ। ਛੇਤੀ ਹੀ ਅਫ਼ਗਾਨ ਗੁਜਰਾਤ ਪਹੁੰਚ ਗਏ। ਸਾਹਿਬ ਸਿੰਘ ਭੰਗੀ ਨੇ ਨਾਉ ਮਾਤਰ ਸਾਹਮਣਾ ਕੀਤਾ ਤੇ ਫਿਰ ਭੱਜ ਉੱਠਿਆ। ਹਮਲੇ ਵਾਲੇ ਰਸਤੇ ਵਿੱਚ ਦੂਸਰੀ ਮਿਸਲ ਰਣਜੀਤ ਸਿੰਘ ਦੀ ਆਪਣੀ ਸੀ। ਉਸ ਕੋਲ ਸਿਰਫ਼ 5000 ਘੋੜ ਸਵਾਰ ਸਨ, ਜਿਹੜੇ ਅਨੁਸ਼ਾਸਨ ਦੇ ਪੱਖੋਂ ਬਹੁਤ ਕਮਜ਼ੋਰ ਸਨ। ਇਹਨਾਂ ਕੋਲ ਸਿਰਫ਼ ਬਰਛੇ ਤੇ ਤੋੜੇਦਾਰ ਬੰਦੂਕਾਂ ਹੀ ਸਨ। ਦੂਸਰੇ ਪਾਸੇ ਅਫ਼ਗਾਨਾਂ ਪਾਸ 30,000 ਦੀ ਭਾਰੀ ਤੋਪਾਂ ਨਾਲ ਲੈਸ ਤਕੜੀ ਫੌਜ ਸੀ ਤੇ ਇਸ ਫੌਜ ਵਿੱਚ ਜੰਬੂਰਿਆਂ ਨਾਲ ਲੱਦੇ ਊਠ ਵੀ ਬਹੁਤ ਸਨ। ਰਣਜੀਤ ਸਿੰਘ ਲਈ ਇਸ ਵੱਡੀ ਸੈਨਾ ਨਾਲ ਗੁੱਜਰਾਂਵਾਲੇ ਦੇ ਸਥਾਨ ਤੇ ਮੁਕਾਬਲਾ ਕਰਨਾ ਆਤਮ ਹੱਤਿਆ ਦੇ ਸਮਾਨ ਸੀ। ਇਸ ਲਈ ਉਹ ਅੰਮ੍ਰਿਤਸਰ ਵੱਲ ਪਿੱਛੇ ਹਟ ਗਿਆ।
ਉਹ ਹੋਰਨਾਂ ਮਿਸਲਾਂ ਦੀਆਂ ਫੌਜਾਂ ਨੂੰ ਇਕੱਠੀਆਂ ਕਰਕੇ ਇੱਕ ਸੰਯੁਕਤ ਮੁਹਾਜ਼ ਬਣਾਉਣ ਦੀ ਚਾਹ ਰੱਖਦਾ ਸੀ। ਸਰਬੱਤ ਖਾਲਸਾ ਦੇ ਨਾਂ ਤੇ ਉਸ ਦੀ ਅਪੀਲ ਸਦਕਾ ਕਈ ਸਿੱਖ ਸਰਦਾਰ ਅੰਮ੍ਰਿਤਸਰ ਵਿਖੇ ਫੌਜਾਂ ਲੈ ਕੇ ਇਕੱਠੇ ਹੋ ਗਏ। ਮਾਨੋ ਸਿੱਖ ਕੌਮ ਸਾਰੀ ਦੀ ਸਾਰੀ ਇਕੱਠੀ ਹੋ ਗਈ। ਬਹੁਤੇ ਤਾਂ ਇਹ ਚਾਹੁੰਦੇ ਸਨ ਕਿ ਪਹਿਲਾਂ ਪਹਾੜਾਂ ਵਿੱਚ ਲੁਕ ਜਾਈਏ ਤੇ ਮਗਰੋਂ ਜਦੋਂ ਅਫ਼ਗਾਨ ਪਿੱਛੇ ਪਰਤਣ, ਉਹਨਾਂ ਤੇ ਥਾਂ ਪਰ ਥਾਂ ਹਮਲੇ ਕਰਕੇ ਸਾਰਾ ਲੁੱਟ ਮਾਰ ਦਾ ਸਮਾਨ ਉਹਨਾਂ ਤੋਂ ਖੋਹ ਲਿਆ ਜਾਵੇ। ਰਣਜੀਤ ਸਿੰਘ ਨੂੰ ਇਹ ਪਹਿਲਾਂ ਹੀ ਡਰ ਸੀ ਕਿ ਸਰਦਾਰ ਸਾਹਿਬ ਸਿੰਘ ਭੰਗੀ ਇੰਜ ਕਰਨਾ ਲੋਚਦਾ ਹੈ। ਇਸ ਵਕਤ ਰਾਣੀ ਸਦਾ ਕੌਰ ਨੇ ਮੌਕਾ ਸੰਭਾਲਿਆ ਤੇ ਉਸਨੇ ਰਣਜੀਤ ਸਿੰਘ ਨਾਲ ਰਲ ਕੇ ਸਾਰਿਆਂ ਨੂੰ ਅਪੀਲ ਕੀਤੀ ਕਿ ਸਾਰੇ ਸਿੱਖ ਇਕੱਠੇ ਹੋ ਕੇ ਡਟ ਕੇ ਲੜਨ। ਰਣਜੀਤ ਸਿੰਘ ਨੂੰ ਫੌਜ ਦੀ ਸਰਦਾਰੀ ਸੌਂਪੀ ਗਈ ਤੇ ਉਹ ਲਾਹੌਰ ਵੱਲ ਵਧਿਆ। ਸਾਰੇ ਇਲਾਕੇ ਵਿੱਚੋਂ ਅਫ਼ਗਾਨਾਂ ਤੇ ਉਹਨਾਂ ਦੇ ਸਾਥੀਆਂ ਨੂੰ ਕੱਢ ਕੇ ਉਸਨੇ ਲਾਹੌਰ ਨੂੰ ਘੇਰ ਲਿਆ। ਲਾਹੌਰ ਨੂੰ ਬਚਾਉਣ ਲਈ ਬੜੇ ਹੀ ਪੱਕੇ ਪ੍ਰਬੰਧ ਸਨ ਤੇ ਉਹਨਾਂ ਨੂੰ ਤੋੜਨਾ ਉਸ ਲਈ ਸੌਖਾ ਨਹੀਂ ਸੀ। ਇੱਧਰ ਇਹ ਘੇਰਾ ਕਿੰਨਾ ਹੀ ਸਮਾਂ ਲੈ ਲੈਂਦਾ ਜੇ ਸ਼ਾਹ ਜ਼ਮਾਨ ਨੂੰ ਅਫ਼ਗਾਨਿਸਤਾਨ ਨਾ ਜਾਣਾ ਪੈਂਦਾ, ਕਿਉਂਕਿ ਉਸ ਨੂੰ ਖ਼ਬਰ ਪਹੁੰਚੀ ਕਿ ਉਹਦੇ ਭਰਾ ਮਹਿਮੂਦ ਨੇ ਬਗਾਵਤ ਦੀ ਤਿਆਰੀ ਸ਼ੁਰੂ ਕੀਤੀ ਹੈ। ਉਸ ਦੀ ਵਾਪਸੀ ਤੇ ਸਿੱਖਾਂ ਨੇ ਖੂਬ ਲੁੱਟ-ਮਾਰ ਕਰਕੇ ਮਾਲ-ਮਤਾ ਖੋਹ ਲਿਆ ਤੇ ਇਸ ਲਈ ਜੋ ਤਰੀਕਾ ਵਰਤਿਆ ਉਹ ਸੀ ਫੜੋ, ਲੁੱਟੋ ਤੇ ਨੱਠੋ। ਸ਼ਾਹ ਜ਼ਮਾਨ ਦੇ ਜਰਨੈਲ ਸੈਨਾਚੀ ਬਾਸੀ ਨੂੰ ਹਾਰ ਦਿੱਤੀ, ਜੋ ਲਾਹੌਰ ਤੋਂ ਸਿੱਖਾਂ ਨੂੰ ਮਜ਼ਾ ਚਖਾਉਣ ਤੇ ਉਹਨਾਂ ਤੋਂ ਲੁੱਟਿਆ ਮਾਲ ਵਾਪਸ ਲੈਣ ਆਇਆ ਸੀ। ਪੰਜਾਬ ਨੇ ਹਾਲੇ ਇੱਕ ਹੋਰ ਅਫ਼ਗਾਨ ਹਮਲਾ ਵੇਖਣਾ ਸੀ, ਜਦੋਂ ਸ਼ਾਹ ਜ਼ਮਾਨ ਇੱਕ ਸਾਲ ਬਾਅਦ ਫਿਰ ਇੱਧਰ ਆਇਆ। ਸਰਬੱਤ ਖਾਲਸੇ ਨੇ ਇੱਕ ਹੋਰ ਇਕੱਤਰਤਾ ਅੰਮ੍ਰਿਤਸਰ ਵਿੱਚ ਕੀਤੀ ਤੇ ਰਣਜੀਤ ਸਿੰਘ ਨੂੰ ਫਿਰ ਫੌਜਾਂ ਦੀ ਅਗਵਾਈ ਲਈ ਚੁਣਿਆ ਗਿਆ। ਸ਼ਾਹ ਜ਼ਮਾਨ ਨੇ ਲਾਹੌਰ ਵਿੱਚ ਜੇਤੂ ਵਜੋਂ ਦਾਖਲ ਹੋ ਕੇ ਇੱਕ ਤਕੜਾ ਦਸਤਾ ਅੰਮ੍ਰਿਤਸਰ ਵੱਲ ਭੇਜ ਦਿੱਤਾ। ਸਿੱਖਾਂ ਨੇ ਇਹਨਾਂ ਅਫ਼ਗਾਨਾਂ ਨੂੰ ਲੋਹਾ ਮਨਵਾ ਦਿੱਤਾ ਤੇ ਇਹਨਾਂ ਨੂੰ ਲਾਹੌਰ ਵਾਪਸ ਜਾਣਾ ਪਿਆ। ਰਣਜੀਤ ਸਿੰਘ ਨੇ ਤੇਜ਼ੀ ਨਾਲ ਪਿੱਛਾ ਕੀਤਾ ਤੇ ਲਾਹੌਰ ਦੁਆਲੇ ਘੇਰਾ ਪਾ ਲਿਆ। ਇਸੇ ਮੁਹਾਸਰੇ ਵਿੱਚ ਰਣਜੀਤ ਸਿੰਘ ਘੋੜੇ ਤੇ ਸਵਾਰ ਹੋ ਕੇ ਲਾਹੌਰ ਕਿਲ੍ਹੇ ਦੇ ਸੰਮਨ ਬੁਰਜ ਵੱਲ ਵਧਿਆ ਤੇ ਸ਼ਾਹ ਨੂੰ ਚੇਤਾਵਨੀ ਦਿੱਤੀ ਕਿ ਉਹ ਆ ਕੇ ਉਸ ਨਾਲ ਦੋ ਹੱਥ ਕਰੇ। ਸ਼ਾਹ ਨੇ ਇਸ ਵੰਗਾਰ ਨੂੰ ਮਨਜ਼ੂਰ ਨਾ ਕੀਤਾ ਤੇ ਨਾ ਹੀ ਉਸ ਦੀ ਫੌਜ ਵਿੱਚੋਂ ਕਿਸੇ ਨੇ ਬਾਹਰ ਆ ਕੇ ਲੜਨ ਲਈ ਆਪਣੀ ਇੱਛਾ ਜ਼ਾਹਿਰ ਕੀਤੀ। ਉਪਰੰਤ ਰਣਜੀਤ ਸਿੰਘ ਨੇ ਉਹਨਾਂ ਦੀ ਰਸਦ ਆਦਿ ਪਹੁੰਚਣ ਦੀ ਲਾਈਨ ਕੱਟ ਦਿੱਤੀ ਤੇ ਉਹਨਾਂ ਨੂੰ ਮਜਬੂਰਨ ਬਾਹਰ ਆ ਕੇ ਲੜਨਾ ਪਿਆ।
ਭਾਵੇਂ ਕਸੂਰ ਦੇ ਨਿਜ਼ਾਮੂਦੀਨ ਨੇ ਉਹਨਾਂ ਦੀ ਸਹਾਇਤਾ ਕੀਤੀ, ਪਰ ਉਹਨਾਂ ਨੂੰ ਭਾਰੀ ਨੁਕਸਾਨ ਉਠਾ ਕੇ ਪਿੱਛੇ ਹਟਣਾ ਪਿਆ ਤੇ ਘੇਰਾ ਕਿੰਨਾ ਸਮਾਂ ਚੱਲਦਾ ਰਿਹਾ। ਇਹ ਘੇਰਾ ਸਿਰਫ ਉਦੋਂ ਚੁੱਕਿਆ ਗਿਆ ਜਦੋਂ ਸਿੱਖ ਸਰਦਾਰਾਂ ਨੂੰ ਆਪਣੇ ਵੱਲ ਕਰਨ ਦੇ ਸ਼ਾਹ ਦੇ ਸਭ ਯਤਨ ਅਸਫਲ ਹੋ ਗਏ ਤੇ ਉਸ ਨੇ ਕਾਬਲ ਵਾਪਸ ਜਾਣ ਦਾ ਇਕਰਾਰ ਕੀਤਾ। ਹੋਰ ਸਰਦਾਰ ਤਾਂ ਫੌਜਾਂ ਤੋੜ ਕੇ ਘਰੋਂ ਘਰੀ ਚਲੇ ਗਏ, ਪਰੰਤੂ ਰਣਜੀਤ ਸਿੰਘ ਨੇ ਅਫਗਾਨਾਂ ਦਾ ਖੂਬ ਪਿੱਛਾ ਕੀਤਾ ਤੇ ਗੁਜਰਾਂਵਾਲੇ ਤੋਂ ਜਿਹਲਮ ਦਰਿਆ ਦੇ ਕੰਢੇ ਤੱਕ ਲੜਦਾ ਰਿਹਾ। ਰਣਜੀਤ ਸਿੰਘ ਹੁਣ ਸਾਰੇ ਇਲਾਕੇ ਦਾ ਸਿੱਖ ਆਗੂ ਮੰਨਿਆ ਜਾਣ ਲੱਗਾ। ਗੁਰੂਆਂ ਦੇ ਵੇਲੇ ਤੋਂ ਲੈ ਕੇ ਹੁਣ ਤੱਕ ਇੱਕੋ ਆਦਮੀ ਨੇ ਅਜਿਹੀ ਪਦਵੀ ਉਸ ਤੋਂ ਪਹਿਲਾਂ ਹਾਸਲ ਕੀਤੀ ਸੀ। ਉਹ ਸੀ ਜੱਸਾ ਸਿੰਘ ਆਹਲੂਵਾਲੀਆ। ਧੰਨਵਾਦ ਜੀ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਅਧਿਆਇ ਪਸੰਦ ਆਇਆ ਹੋਵੇਗਾ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਕੱਲ ਮਿਲਦੇ ਹਾਂ ਜੀ ਅਗਲਾ ਅਧਿਆਇ ਲੈ ਕੇ। ਸਤਿ ਸ਼੍ਰੀ ਅਕਾਲ ਜੀ।